ਆਜੋ ਪੰਜਾਬੀਓ, ਆ ਭਰਾਵਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ। ਇਹ ਜ਼ਿਲ੍ਹਾ ਬਰਨਾਲਾ ਦੇ ਪਿੰਡ ਕੱਟੂ ਦੇ ਨੌਜਵਾਨ ਹੈ, ਬਹੁਤ ਸ਼ਲਾਘਾਯੋਗ ਕੰਮ ਕੀਤਾ। ਟਰੱਕ ਭਰ ਕੇ ਅਚਾਰ ਦਾ ਲੈ ਕੇ ਆਏ ਆ ਹੜ੍ਹ ਪੀੜਤਾਂ ਵਾਸਤੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਪਿੰਡ ਦਾ ਨੌਜਵਾਨ ਇਹਨਾਂ ਵੀਰਾਂ ਵਾਂਗੂ ਸੋਚੇ। ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ। ਇਹੋ ਜਿਹੇ ਭੈਣ ਭਰਾਵਾਂ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਇਹਨਾਂ ਭਰਾਵਾਂ ਦੀ ਉਮਰ ਲੰਬੀ ਹੋਵੇ। ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ, ਇਹ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਜਾਵੇ ਤੇ ਪਿੰਡ ਵਾਸੀ ਹਰੇਕ ਐਸੇ ਤਰੀਕੇ ਨਾਲ ਮਦਦ ਕਰਨ ਜਿਵੇਂ ਆਹ ਭਰਾ ਕਰਦੇ ਆ। ਵੀਡੀਓ ਪੂਰੀ ਸੁਣਿਓ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ, ਸ਼ੇਅਰ ਕਰਨਾ ਨਾ ਭੁੱਲ ਜਾਇਓ ਭਰਾਵੋ। ਆਜੋ ਸੁਣਦੇ ਆ ਇਹਨਾਂ ਭਰਾਵਾਂ ਨੇ ਕੀ ਆਖਿਆ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਭਰਾ ਮਦਦ ਲੈ ਕੇ ਆਏ ਆ ਹੜ੍ਹ ਪੀੜਤਾਂ ਵਾਸਤੇ, ਠੀਕ ਹੈ ਨਾ? ਆਜੋ ਆਪਾਂ ਪੁੱਛਦੇ ਆ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਸੀਂ ਇਹ ਪਿੰਡ ਵੱਲੋਂ ਲੈ ਕੇ ਆਏ ਜਾਂ ਆਪਣੇ ਤਰਫੋਂ ਲੈ ਕੇ ਆਏ?
ਬਾਈ ਜੀ, ਪਿੰਡ ਵੱਲੋਂ ਲੈ ਕੇ ਆਏ ਆ। ਸਾਡਾ ਪਿੰਡ ਜ਼ਿਲ੍ਹਾ ਕੱਟੂ ਬਰਨਾਲੇ ਦਾ, ਪਿੰਡ ਕੱਟੂ ਜੀ, ਜ਼ਿਲ੍ਹਾ ਬਰਨਾਲਾ। ਅੱਛਾ। ਸਾਰੇ ਪਿੰਡ ਦੇ ਸਹਿਯੋਗ ਨਾਲ ਜੀ ਅਚਾਰ ਇਕੱਠਾ ਕਰਕੇ ਲੈ ਕੇ ਆਏ ਆ ਜੀ ਅਸੀਂ ਮੱਝਾਂ ਨੂੰ ਪਾਉਣ ਵਾਲਾ।
ਬਾਈ, ਪਹਿਲਾਂ ਵੀ ਤੁਸੀਂ ਮਦਦ ਕਰਦੇ ਰਹੇ ਨੇ ਹੜ੍ਹ ਪੀੜਤਾਂ ਦੀ, ਜਿਵੇਂ ਆਮ ਜਿੱਥੇ ਲੋੜਵੰਦ ਹੁੰਦੇ ਆ, ਜਾਂ ਪਹਿਲੀ ਵਾਰ ਆਏ ਹੋ?
ਨਹੀਂ ਬਾਈ ਜੀ, ਅਸੀਂ ਹਰ ਵਾਰ ਆਉਂਦੇ ਹਾਂ ਜੀ, ਸਾਨੂੰ 2-3 ਸਾਲ ਹੋ ਗਏ ਜੀ ਲਗਾਤਾਰ ਕਰਦੇ।
ਜੀ, ਪੁਰਾਣੇ ਸਮੇਂ ਤੋਂ ਚੱਲਦਾ ਜੀ। ਪਹਿਲਾਂ ਸਾਡੇ ਮਹਾਂਪੁਰਸ਼, ਸਾਡੇ ਪਿੰਡ ਦੇ ਸਿਆਣੇ ਬੰਦੇ, ਮੋਹਤਬਰ ਬੰਦੇ ਨਾਲ ਸ਼ੁਰੂ ਤੋਂ ਹੀ ਚੱਲਦਾ ਤੁਰਿਆ ਦਾ ਦਾਦੇ ਪੜਦਾਦਿਆਂ ਤੋਂ।
ਠੀਕ ਹੈ।
ਹੁਣ ਉਹ ਵੀ ਪਿਰਤ ਪਿੰਡ ਦੀ ਚੱਲੀ ਆਉਂਦੀ ਹੈ। ਸਾਰਾ ਨਗਰ ਸਾਡਾ ਰਲ ਮਿਲ ਕੇ ਕਿਤੇ ਵੀ ਕੋਈ ਮੁਸੀਬਤ ਪੈਂਦੀ ਹੈ, ਹਰੇਕ ਥਾਵੇਂ ਲੰਗਰ ਦੀ ਲੋੜ ਹੈ, ਲੰਗਰ ਵੀ ਲੈ ਕੇ ਜਾਂਦਾ। ਕਿਤੇ ਕਿਸੇ ਵੀ ਚੀਜ਼ ਦੀ, ਤੂੜੀ ਦੀ, ਕੱਖ ਕੰਡੇ ਦੀ, ਹਰੇਕ ਥਾਵੇਂ ਬਾਈ ਜੀ ਜਾਂਦੇ ਨੇ।
ਚਲੋ, ਬਹੁਤ ਸੋਹਣੀ ਗੱਲ ਹੈ ਭਰਾਵੋ, ਐਦਾਂ ਸਪੋਰਟ ਕਰਿਆ ਕਰੋ ਸਾਰੇ ਪਿੰਡ ਇਕੱਠੇ ਹੋ ਕੇ, ਜਿਵੇਂ ਇਹ ਵੀਰ ਆਏ ਆ, ਇਹ ਮਿਸਾਲ ਪੈਦਾ ਕਰਨ ਵਾਲੇ ਆ।
ਸਾਡੇ ਪਿੰਡ 'ਚ ਵੀ ਕੋਈ ਪ੍ਰੋਬਲਮ ਆਵੇ, ਸਾਡਾ ਪਿੰਡ ਸਾਰਾ ਇਕਜੁੱਟ ਹੋ ਕੇ ਕੰਮ ਕਰਦਾ ਗਾ। ਸੇਵਾ ਨੂੰ ਕੋਈ ਵੀ ਲੰਗਰ ਲਾਉਣਾ ਗਾ, ਸਾਰੇ ਇਕੱਠੇ ਹੋ ਕੇ ਕਰਦੇ।
ਬਹੁਤ ਸੋਹਣੀ ਗੱਲ ਹੈ।
ਸਾਰੇ ਪਿੰਡ ਦਾ ਇੱਕੋ ਹੀ ਆ, ਕੋਈ ਐ ਨਹੀਂ ਹੈਗਾ। ਜਿਵੇਂ ਅਸੀਂ ਕਹਿ ਦਈਏ ਵੀ ਉਵੇਂ ਹੀ ਕਰਦੇ ਆ, ਪਿੰਡ ਦੇ ਮੰਨਦੇ ਆ ਸਾਡੀ ਗੱਲ, ਅਸੀਂ ਉਹਨਾਂ ਦੀ ਮੰਨਦੇ ਆ। ਕੋਈ
ਬਹੁਤ ਸੋਹਣੀ ਗੱਲ ਹੈ ਭਰਾਵੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਇਹਨਾਂ ਭਰਾਵਾਂ ਵਾਂਗੂ ਏਕਾ ਹੋਵੇ, ਜਿਵੇਂ ਇਹ ਭਰਾਵਾਂ ਨੇ ਏਕਾ ਕਰਕੇ ਆਏ ਆ, ਏਕਾ ਕਰਕੇ ਹੜ੍ਹ ਪੀੜਤਾਂ ਦੀ ਮਦਦ ਕਰਨ ਆਏ ਆ। ਕਿਉਂਕਿ ਆਪਾਂ ਜੇ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਲੋਕਾਂ ਦੀ ਮਦਦ ਕਰਾਂਗੇ ਤਾਂ ਭਰਾਵੋ, ਇਹਨਾਂ ਦਾ ਥੋੜਾ ਜਿਹਾ ਦੁੱਖ ਵੰਡਾ ਲਾਂਗੇ ਆਪਾਂ। ਇਹਨਾਂ ਵੀਰਾਂ ਨੂੰ ਦਿਖਾ ਦੇ ਤੇ ਮਗਰ ਗੱਟੇ ਦਿਖਾ ਦੇ ਭਰੇ ਹੋਏ ਅਚਾਰ ਦੇ। ਕਿਉਂਕਿ ਜੇਕਰ ਆਪਾਂ ਥੋੜਾ ਜਿਹਾ ਇਹਨਾਂ ਦਾ ਦੁੱਖ ਵੰਡਾਵਾਂਗੇ, ਆਪਾਂ ਸਾਰਾ ਤਾਂ ਇਹਨਾਂ ਦਾ ਉਹ ਨਹੀਂ ਕਰ ਸਕਦੇ, ਨੁਕਸਾਨ ਪੂਰਾ ਨਹੀਂ ਕਰ ਸਕਦੇ, ਪਰ ਜੇਕਰ ਥੋੜਾ ਥੋੜਾ ਦੁੱਖ ਵੰਡਾਵਾਂਗੇ, ਦੁੱਖ ਵੰਡਾਇਆ ਘਟ ਜਾਂਦਾ ਹੈ, ਖੁਸ਼ੀਆਂ ਵੰਡਾਈਆਂ ਵਧ ਜਾਂਦੀਆਂ। ਤੇ ਬਾਈ ਧੰਨਵਾਦ ਤੁਹਾਡਾ ਸਾਰਿਆਂ ਦਾ, ਪਿੰਡ ਵਾਸੀਆਂ ਦਾ, ਤੁਹਾਡੇ ਸਾਰੇ ਪਿੰਡ ਦਾ ਧੰਨਵਾਦ ਜਿਹੜੇ ਇੱਥੋਂ ਤੱਕ ਆਏ। ਤੇ ਇੱਕ ਮਿੰਟ ਕੱਟ ਕੇ ਹੋਰ ਜੇ ਕੋਈ